ਦੇਖੋ ਪੂਰਾ ਪੰਜਾਬ ਜਾਣਦਾਗਾ ਪੂਰੀ ਦੁਨੀਆ ਜਾਣਦੀ ਹੈ ਕਿ ਬਹੁਤ ਹੀ ਇਸ ਸਦੀ ਦੇ ਸਭ ਤੋਂ ਭਿਆਨਕ ਹੜ ਜਿਹੜੇ ਲਗੇ ਉਹ ਆਏ ਜਿਨ੍ਹਾਂ ਦੇ ਅੰਦਰ ਕਾਫੀ ਵੱਡੇ ਪੱਧਰ ਤੇ ਪੰਜਾਬ ਦਾ ਨੁਕਸਾਨ ਹੋਇਆ ਪਰ ਲੇਕਿਨ ਜਦੋਂ ਹੜ ਆਏ ਹੋਏ ਸੀ ਉਸ ਸਮੇਂ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਪੂਰੀ ਸਰਕਾਰ ਜਿਹੜੀ ਲੋਕਾਂ ਦੇ ਨਾਲ ਜਾ ਕੇ ਖੜੀ ਸੀ ਜਿੱਥੇ ਵੀ ਪਾਣੀ ਆਇਆ ਜਿੱਥੇ ਵੀ ਹੜ ਆਏ ਉਹਨਾਂ ਲੋਕਾਂ ਦੀ ਮਦਦ ਕੀਤੀ ਪੂਰੇ ਪੰਜਾਬ ਦੇ ਲੋਕਾਂ ਨੇ ਇੱਕ ਦੂਜੇ ਦਾ ਸਾਥ ਦਿੱਤਾ ਔਰ ਸਰਕਾਰ ਦੇ ਸਾਰੇ ਮੰਤਰੀ ਸਾਰੇ ਐਮ ਐਲ ਏ ਪੂਰੇ ਡਿਪਟੀ ਕਮਿਸ਼ਨਰ ਸਹਿਬਾਨ ਬਿਲਕੁਲ ਪੱਬਾਂ ਪਾਰ ਸੀ ਕਿਸੇ ਨੂੰ ਵੀ ਜਿਹੜਾ ਨੁਕਸਾਨ ਹੋਣ ਤੋਂ ਰੋਕਣ ਦੇ ਲਈ ਲਗਾਤਾਰ ਯਤਨ ਕਰ ਰਹੇ ਸੀ ਮੈਂ ਖਾਸ ਕਰਕੇ ਸਾਡੇ ਸੰਗਰੂਰ ਜਿਹੜੇ ਡਿਪਟੀ ਕਮਿਸ਼ਨਰ ਸਹਿਬਾਨ ਦਾ ਧੰਨਵਾਦ ਕਰਨਾ ਚਾਹੂਗਾ ਕਿ ਘੱਗਰ ਜਿਹੜੀ ਆ ਉਹ ਹਮੇਸ਼ਾ 747 ਜਿਹੜੀ ਆ ਪੁਆਇੰਟ ਤੇ ਜਾ ਕੇ ਬ੍ਰੀਚ ਕਰ ਦਿੰਦੀ ਸੀ ਹੁਣ ਤੱਕ ਦਾ ਇਤਿਹਾਸ ਆ ਕਦੇ ਵੀ 747 ਤੇ ਜਦੋਂ ਪਹੁੰਚਦੀ ਸੀ ਉਸੇ ਸਮੇਂ ਬ੍ਰੀਚ ਕਰ ਜਾਂਦੇ ਸੀ ਪਰ ਲੇਕਿਨ ਇਸ ਵਾਰ 751 752 ਤੱਕ ਜਿਹੜੀ ਆ ਉਹ ਕਗੜ دریا ਜਿਹੜੀ ਆ ਉਹ ਫਾਨ ਤੇ ਆਈ ਪਹੁੰਚੀ ਪਰ ਲੇਕਿਨ ਸਾਡੇ ਪ੍ਰਸ਼ਾਸਨ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਹਦਾਇਤਾਂ ਦੇ ਮੁਤਾਬਕ ਸਾਡੇ ਸਾਰੇ ਐਮਐਲਏ ਸਹਿਬਾਨ ਨੇ ਐਸਾ ਪ੍ਰਬੰਧ ਕੀਤਾ ਹੋਇਆ ਸੀਗਾ ਕਿ ਉਹ ਨਹੀਂ ਬ੍ਰੀਚ ਆਈ ਸੋ ਇਹਦੇ ਲਈ ਮੈਂ ਸਾਰੇ ਪ੍ਰਸ਼ਾਸਨ ਦਾ ਮਨਜੋਗ ਸੀਐਮ ਸਾਹਿਬ ਦਾ ਵੀ ਧੰਨਵਾਦ ਕਰਨਾ ਚਾਹੂਗਾ ਕਿ ਬਿਲਕੁਲ ਜ਼ਿਲ੍ਹਾ ਸੰਗਰੂਰ ਜਿਹੜਾ ਉਹ ਸੇਫ ਰਿਹਾ ਪਰ ਫਿਰ ਵੀ ਕਾਫੀ ਸਾਰੀ ਜਗ੍ਹਾ ਦੇ ਉੱਤੇ ਕਿਸਾਨਾਂ ਦਾ ਨੁਕਸਾਨ ਹੋਇਆ ਖਸਲ ਕਈ ਕਿ ਜਗ੍ਹਾ ਦੇ ਉੱਤੇ ਓਵਰਫਲੋ ਹੋ ਗਏ ਸੀ ਨਾਲੇ ਉਹਦੇ ਕਰਕੇ ਨੁਕਸਾਨ ਹੋਣ ਕਰਕੇ ਅੱਜ ਜਿਹੜੀ ਆ ਚੈੱਕ ਬੰਨਣ ਦੀ ਸ਼ੁਰੂਆਤ ਕੀਤੀ ਗਈ ਆ ਸੰਗਰੂਰ ਜਿਲ੍ਹੇ ਦੇ ਹਿੱਸੇ 3.5 ਕਰੋੜ ਦੀ ਪਹਿਲੀ ਜਿਹੜੀ ਕਿਸ਼ਤ ਆ ਅੱਜ ਅਸੀਂ 3.5 ਕਰੋੜ ਰੁਪਏ ਦੀ ਪਹਿਲੀ ਕਿਸ਼ਤ ਆ ਜਾਰੀ ਕੀਤੀ ਹੈਗੀ ਟੋਟਲ ਪੰਜਾਬ 'ਚ 209 ਕਰੋੜ ਰੁਪਏ ਦੀ ਟੋਟਲ ਅਮਾਉਂਟ ਜਿਹੜੀ ਆ ਉਹ ਆ ਜਾਰੀ ਹੋਈ ਆ ਇਹਦੇ ਨਾਲ ਮੈਂ ਸਮਝਦਾ ਕਾਫੀ ਹੱਦ ਤੱਕ ਸਾਡੇ ਕਿਸਾਨ ਭਰਾਵਾਂ ਨੂੰ ਗਰੀਬ ਲੋਕਾਂ ਨੂੰ ਇਹਨਾਂ ਦੇ ਘਰ ਮਿਲ ਗਏ ਟੈਗ ਹੈ ਸੌਰੀ ਉਹਨਾਂ ਨੂੰ ਲੀਫ ਮਿਲੂਗੀ ਇਸ ਤੋਂ ਬਿਨਾ ਆਉਣ ਵਾਲੇ ਸਮੇਂ ਜਿਉਂ-ਜਿਉਂ ਜਿਹੜੀਆਂ ਵੈਰੀਫਿਕੇਸ਼ਨ ਹੋ ਕੇ ਥੱਲੇ ਜਾਈ ਜਾਣਗੀਆਂ ਇਹ ਮੁਆਵਜ਼ਾ ਜਿਹੜਾ ਲਗਾਤਾਰ ਅਸੀਂ ਦਿੰਦੇ ਰਹਾਂਗੇ ਬਿਲਕੁਲ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਡਟ ਕੇ ਪੰਜਾਬ ਦੇ ਉਸ ਆਖਰੀ ਬੰਦੇ ਨਾਲ ਖੜੇ ਨੇਗੇ ਉਸ ਵਿਅਕਤੀ ਦਾ ਖੜੇ ਨੇਗੇ ਜਿਹਦਾ ਕੋਈ ਨਾ ਕੋਈ ਕਿਸੇ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆਗਾ ਜੀ ਸਰ ਟੋਟਲ ਕਿੰਨੀ ਜਿਹੜੀ ਰਾਸ਼ੀ ਪੰਜਾਬ ਦੇ ਲਈ ਜਿਹੜੀ ਜਾਏਗੀ ਸੀ ਅੱਜ ਅਸੀਂ ਪਹਿਲੀ ਕਿਸ਼ਤ ਜਿਹੜੀ ਆ ਉਹ 209 ਕਰੋੜ ਦੀ ਜਾਰੀ ਕੀਤੀ ਆ ਜਿਹਦੇ ਵਿੱਚ 3.5 ਕਰੋੜ ਰੁਪਇਆ ਸੰਗਰੂੜ ਦੇ ਹਿੱਸੇ ਆਇਆਗਾ ਅੱਜ ਅਜਨਾਲੇ ਚ ਵੀ ਅੱਜ ਅੰਮ੍ਰਿਤਸਰ ਚ ਵੀ ਤਰਨਤਾਰਨ ਚ ਵੀ ਸਾਰੇ ਜਗ੍ਹਾ ਤੇ ਪੈਸੇ ਬਣਨ ਦੀ ਸ਼ੁਰੂਆਤ ਹੋਇਆ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿਣੀ ਤੇ ਕਥਨੀ ਦੇ ਪੱਕੇ ਨੇਗੇ ਉਹਨਾਂ ਨੇ ਕਿਹਾ ਸੀਗਾ ਕਿ 30 ਦਿਨਾਂ ਚ ਮੁਆਵਜ਼ਾ ਜਿਹੜਾ ਉਹ ਬਣਨ ਦਾ ਸਿਲਸਿਲਾ ਜਾਰੀ ਹੋ ਜਾਊਗਾ ਉਹਦੀ ਸ਼ੁਰੂਆਤ ਹੋ ਜਾਊਗੀ ਅਸੀਂ ਉਹਦੀ ਸ਼ੁਰੂਆਤ ਆਲਰੇਡੀ ਤਿੰਨ ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਅਜਨਾਲੇ ਜਾ ਕੇ ਕਰਕੇ ਆਏ ਨੇਗੇ ਸੋ ਅੱਜ ਉਹਦੀ ਸ਼ੁਰੂਆਤ ਹੋਈ ਆ ਇੱਕ ਵੱਡੀ ਗੱਲ ਆ ਕਿ ਜਿਹੜਾ ਕੱਚਾ ਮਕਾਨ ਸੀ ਕੱਚੇ ਮਕਾਨ ਦੇ ਅੱਗੇ 4000 ਰੁਪਏ ਮਿਲਦੇ ਸੀ ਜੇ ਟਹਿ ਜਾਂਦਾ ਸੀ ਪੱਕੇ ਮਕਾਨ ਦੇ 6000 ਰੁਪਏ ਮਿਲਦੇ ਸੀਗੇ ਪਰ ਲੇਕਿਨ ਸਰਕਾਰ ਨੇ ਫੈਸਲਾ ਕੀਤਾ ਸਰਦਾਰ ਭਗਵੰਤ ਸਿੰਘ ਮਾਝੀ ਨੇ ਫੈਸਲਾ ਕੀਤਾ ਕਿ ਹਰੇਕ ਘਰ ਨੂੰ ਚਾਹੇ ਉਹ ਕੱਚਾ ਚਾਹੇ ਉਹ ਪੱਕਾ 40000 ਰੁਪਏ ਜਿਹੜਾ 40000 ਰੁਪਏ ਮਿਲੂਗਾ ਜਿਹਦਾ ਘਰ ਟਹਿ ਗਿਆ ਇਹ ਬਹੁਤ ਵੱਡਾ ਫੈਸਲਾਗਾ ਸਰ 40 ਪਾਰਸ਼ੀਅਲੀ ਇਕ ਇਕ ਲਕ 3000 ਪੂਰੇ ਨਹੀਂ ਹਾਂ ਸੋ ਜਿਹੜਾ ਕੱਚਾ ਮਤਲਬ ਅੱਧਾ ਡਿਗਿਆ ਤਰੇੜ ਆ ਗਈ ਉਹਦੀ ਗੱਲ ਕਰਦੇ ਆਂਗੇ ਇਸ ਤੋਂ ਬਿਨਾ ਜਿਹੜਾ ਕਿਸਾਨ ਆ ਉਹਦੇ ਲਈ ਵੀ ਸੈਂਟਰ ਸਰਕਾਰ ਜੋ ਕੁਝ ਮਰਜ਼ੀ ਕਹੀ ਜਾਵੇ ਉਹਦੇ ਲਈ ਵੀ ਅਸੀਂ 20000 ਕਰੋੜ ਰੁਪਏ ਜਿਹੜਾ ਉਹ ਪਰ ਇੱਕੜ ਅਸੀਂ ਦੇ ਰਹਾਂਗੇ ਜਿਹਦੇ ਵਿੱਚੋਂ 15900 ਰੁਪਏ ਪੰਜਾਬ ਸਰਕਾਰ ਜਿਹੜਾ ਉਹ ਦੇ ਰਹੀ ਆ ਸੋ ਦੂਜੇ ਪਾਸੇ ਸੈਂਟਰ ਸਰਕਾਰ ਆ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਏ ਮੋਦੀ ਸਾਹਿਬ ਆਏ ਪਰ ਲੇਕਿਨ ਪੰਜਾਬ ਦੇ ਨਾਲ ਧੋਖਾ ਕਰਕੇ ਚਲੇ ਗਿਆ 1600 ਕਰੋੜ ਰੁਪਏ ਰਾਸ਼ੀ ਅਨਾਉਂਸ ਕੀਤੀ ਕਿ ਸਪੈਸ਼ਲ ਪੈਕੇਜ ਪੰਜਾਬ ਨੂੰ ਦੇਵਾਂਗੇ ਉਹਦੇ ਚੋਂ ਇੱਕ ਹੁਣ ਤੱਕ 1 ਰੁਪਿਆ ਜਿਹੜਾ ਉਹ ਪੰਜਾਬ ਦੇ ਖਜ਼ਾਨੇ ਚ ਨਹੀਂ ਆਇਆ ਜਿਹੜਾ 240 ਕਰੋੜ ਦੀ ਕਿਸ਼ਤ ਆਈ ਉਹ ਜਿਹੜਾ ਆਲਰੇਡੀ ਬਜਟ ਹਰ ਇੱਕ ਸਾਲ ਆਉਂਦਾਗਾ ਉਹਦੀ ਕਿਸ਼ਤ ਭੇਜ ਕੇ ਕਹਿੰਦੇ ਅਸੀਂ ਪੈਸੇ ਭੇਜ ਤੇ ਸੋ ਮੈਂ ਕੇਂਦਰ ਸਰਕਾਰ ਨੂੰ ਇੱਕ ਵਾਰ ਫੇਰ ਬੇਨਤੀ ਕਰਦਾਗਾ ਕਿ ਸਾਡਾ ਜਿਹੜਾ 1600 ਕਰੋੜ ਰੁਪਏ ਬਕਾਇਆਗਾ ਉਹ ਤਾਂ ਭੇਜ ਦਿਓ ਭਾਈ ਅਸੀਂ ਤੁਹਾਡੇ ਕੋਲੇ 20000 ਕਰੋੜ ਰੁਪਏ ਦੀ ਮੰਗ ਸਾਡੇ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਜੀ ਨੇ ਕੀਤੀ ਸੀਗੀ ਉਸ 20000 ਕਰੋੜ ਰੁਪਏ ਚੋਂ 1600 ਕਰੋੜ ਮੰਨੇ ਪਰ ਲੇਕਿਨ ਉਹ 1600 ਕਰੋੜ ਰੁਪਏ ਚੋਂ ਵੀ ਇੱਕ ਪੈਸਾ ਜਿਹੜਾ ਅਜੇ ਤੱਕ ਖਜ਼ਾਨੇ 'ਚ ਨਹੀਂ ਆਇਆ ਕਿਉਂਕਿ ਮੈਂ ਪੰਜਾਬ ਦਾ ਫਾਈਨਾਂਸ ਮਿਨਿਸਟਰ ਹਾਂ ਇਸ ਗੱਲ ਕਰਕੇ ਬਾਖੂਬੀ ਦੇ ਨਾਲ ਬੜੇ ਤੱਥਾਂ ਦੇ ਆਧਾਰ ਤੇ ਗੱਲ ਕਰ ਰਿਹਾ ਜਿਹੜਾ 240 ਕਰੋੜ ਰੁਪਏ ਆਇਆ ਉਹ ਜਿਹੜਾ ਐਨੂਅਲ ਬਜਟ ਹੁੰਦਾਗਾ ਜਿਹੜਾ ਸਾਲਾਨਾ ਬਜਟ ਹੁੰਦਾ ਕੇਂਦਰ ਸਰਕਾਰ ਦਾ ਉਹਦੇ ਚੋਂ ਕਿਸਾਈਆ ਸੋ ਮੈਂ ਸਾਵਨ ਦਾ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਨਾਲ ਧੋਖਾ ਨਹੀਂ ਕਰਨਾ ਚਾਹੀਦਾ ਪੰਜਾਬ ਨਾਲ ਅਨਿਆ ਨਹੀਂ ਕਰਨਾ ਚਾਹੀਦਾ ਹਮੇਸ਼ਾ ਹੀ ਪੰਜਾਬ ਨੇ ਪੰਜਾਬੀ ਲੋਕਾਂ ਨੇ ਪੰਜਾਬ ਦੇ ਵਸਿੰਦਿਆਂ ਨੇ ਹਮੇਸ਼ਾ ਹੀ ਦੇਸ਼ ਦਾ ਡਟ ਕੇ ਸਾਥ ਦਿੱਤਾ ਚਾਹੇ 225 ਦੀ ਲੜਾਈ ਦੀ ਗੱਲ ਕਰ ਲਈਏ ਮਈ ਚ ਤੁਹਾਨੂੰ ਸਭ ਨੂੰ ਪਤਾ ਕਿ ਪਾਕਿਸਤਾਨ ਨਾਲ ਲੜਾਈ ਲੱਗੀ ਪੰਜਾਬ ਦੇ ਲੋਕ ਡਟ ਕੇ ਖੜ ਗਏ ਦੇਸ਼ ਦੇ ਨਾਲ ਕਿੰਨੇ ਜਿਹੜੇ ਨੇ ਡਰੋਨ ਆਏ ਕਿੰਨੇ ਜੜੀਆਂ ਮਸਾਇਲਾ ਆਇਆਂ ਪੰਜਾਬ ਦੇ ਲੋਕਾਂ ਨੇ ਸੀ ਨਹੀਂ ਕੀਤੀ ਪਰ ਡਟ ਕੇ ਦੇਸ਼ ਦਾ ਸਾਥ ਦਿੱਤਾ ਔਰ ਬਾਹਰ ਦੀ جنگ ਦੀ ਗੱਲ ਕਰ ਲਈਏ 71 ਦੀ جنگ ਦੀ ਗੱਲ ਕਰ ਲਈਏ 65 ਦੀ جنگ ਦੀ ਗੱਲ ਕਰ ਲਈਏ ਹਮੇਸ਼ਾ ਦੇਸ਼ ਦਾ ਸਾਥ ਦਿੱਤਾ ਹੱਤਬਾਦ ਆਇਆ ਉਸ ਸਮੇਂ ਦੇਸ਼ ਦਾ ਸਾਥ ਦਿੱਤਾ ਪਰ ਲੇਕਿਨ ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਨਾਲ ਧੋਖਾ ਕਰ ਰਹੀ ਆ ਪੰਜਾਬ ਦੇ ਲੋਕਾਂ ਨੂੰ ਜਿਹੜੀ ਆ ਮਤਰੇਈ ਮਾਲ ਅਸਲੂਕ ਕਰ ਰਹੀ ਆ ਜャ ਨਹੀਂ ਹੋਣਾ ਚਾਹੀਦਾ ਉਹ ਤਾਂ ਬੀਜੇਪੀ ਦੇ ਲੀਡਰ ਕਹਿ ਰਹੇ ਨੇ ਕਿ ਵਰਬਲੀ ਜਰੂਰ ਸਾਡੇ ਤੋਂ ਜਿਹੜੇ ਪੈਸੇ ਦੀ ਵੱਧ ਮੰਗ ਕੀਤੀ ਜਾ ਰਹੀ ਪਰ ਜਦੋਂ ਰਿਟਰਨ ਦੇ ਵਿੱਚ ਮੰਗਿਆ ਗਿਆ ਤਾਂ ਉਦੋਂ ਚੀਫ ਸੈਕਟਰੀ ਨੇ 13. ਕੁਝ ਕਰੋੜ ਰੁਪਏ ਦੀ ਐਸਟੀਮੇਟ ਆ ਉਹ ਬਣਾ ਕੇ ਭੇਜਿਆ ਦੇਖੋ ਜਿਹੜੀ 13000 ਕਰੋੜ ਰੁਪਏ ਦੀ ਗੱਲ ਉਹ ਕਰ ਰਹੇ ਨੇ 13000 ਕਰੋੜ ਰੁਪਏ ਦੀ ਉਸ ਸਮੇਂ ਦੀ ਗੱਲ ਕਰ ਰਹੇ ਨੇ ਜਦੋਂ ਪੰਜਾਬ 'ਚ ਹੜ੍ਹ ਆਏ ਹੋਏ ਸੀਗੇ ਔਰ ਲਗਾਤਾਰ ਹੜ੍ਹ ਆ ਰਹੇ ਸੀਗੇ ਪਾਣੀ ਰੁਕਿਆ ਨਹੀਂ ਸੀਗਾ ਅਸੀਂ ਆਪਦਾ ਅੰਟੈਰ ਜਿਹੜਾ ਅਸੈਸਮੈਂਟ ਕਰਕੇ ਭੇਜੀ ਸੀ ਕਿ ਭਾਈ ਸਾਡੀ ਹੁਣ ਤੱਕ ਇਨਾ ਨੁਕਸਾਨ ਹੋਇਆਗਾ ਅਸੀਂ ਫਾਈਨਲ ਨੁਕਸਾਨ ਵੀ ਭੇਜਾਂਗੇ ਸੋ ਉਹ 13000 ਕਰੋੜ ਰੁਪਏ ਚੋਂ 600 1600 ਕਰੋੜ ਰੁਪਏ ਦੇ ਕੇ ਕਹਿ ਨੇ ਕਿ ਸੋ ਉਹਨਾਂ ਨੂੰ ਆਪਣੀ ਜਿਹੜੀ ਘਟਿਆ ਰਾਜਨੀਤੀ ਆ ਬੰਦ ਕਰਨੀ ਚਾਹੀਦੀ ਆ ਔਰ ਸਾਡਾ ਜਿਹੜਾ ਪੰਜਾਬ ਦਾ ਕਿਸਾਨ ਆ ਜੇ ਮੈਂ ਪੰਜਾਬ ਦੇ ਕਿਸਾਨ ਦੀ ਗੱਲ ਕਰਾਂ ਤਾਂ ਦੇਸ਼ ਦੇ ਕੌਮੀ ਭੰਡਾਰ ਦੇ ਅੰਦਰ ਸਭ ਤੋਂ ਵੱਧ ਚਾਹ ਕਣਕ ਦੀ ਗੱਲ ਕਰੀਏ ਚਾਹ ਚਾਵਲ ਦੀ ਗੱਲ ਕਰੀਏ ਸਭ ਤੋਂ ਵੱਧ ਹਿੱਸਾ ਕੌਣ ਪਾਉਂਦਾ ਪੰਜਾਬ ਦਾ ਕਿਸਾਨ ਪਾਉਂਦਾਗਾ ਪੰਜਾਬ ਦਾ ਮਜ਼ਦੂਰ ਪਾਉਂਦਾਗਾ ਸੋ ਧੋਖਾ ਕਿਦਣਾ ਕਰ ਰਹੇ ਨੇ ਇਹ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਤੋਂ ਬਹੁਤ ਮਹਿੰਗਾ ਪਾਊਗਾ